ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਪਹੁੰਚੇ ਹੋਏ ਆ ਘਰੇ ਤੇ ਘਰ ਅੱਜ ਤਾਂ ਰੌਣਕਾਂ ਹੀ ਲੱਗੀਆਂ ਪਈਆਂ ਨੇ ਜੀ। ਸਾਡੇ ਆਪਣੇ ਭਰਾ, ਸਾਡਾ ਚਾਚਾ ਤੇ ਨਿਆਣੇ ਪਹੁੰਚੇ ਹੋਏ ਆ ਘਰੇ ਤੇ ਮਾਤਾ ਸਾਡੀ ਗਈ ਹੋਈ ਹੈ ਜੀ ਪਟਨਾ ਸਾਹਿਬ ਨੂੰ। ਪਰਮਾਤਮਾ ਸਭ ਨੂੰ ਤੰਦਰੁਸਤ ਰੱਖੇ। ਲਓ ਜੀ, ਆਪਾਂ ਹੁਣ ਵੀਡੀਓ ਨੂੰ ਸਟਾਰਟ ਕਰੀਏ ਜੀ, ਨਾ ਬਹੁਤੀਆਂ ਗੱਲਾਂ ਕਰੀਏ। ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਤੇ ਤੁਹਾਡੀ ਮੁਲਾਕਾਤ ਆਪਾਂ ਹੁਣ ਕਰਾਉਨੇ ਆ ਜੀ ਅੰਦਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਆ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਮੰਮੀ ਗਈ ਹੈ, ਥੋੜਾ ਜਿਹਾ ਹੋ ਗਿਆ ਸੁੰਨਾ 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 ਜਿਹਾ।
ਆਵਾਜ਼ ਨਿਕਲਦੀ ਨਹੀਂ ਜੀ ਇਹਦੀ।
ਤੇ ਰੌਣਕ ਲਈ ਚਾਚਾ ਜੀ ਆਏ ਹੋਏ ਨੇ, ਭਾਜੀ ਬੈਠੇ ਨੇ, ਇੱਕ ਹੋਰ ਵੀਰ ਆ ਸਾਡੇ ਪਿੰਡ ਦਾ ਹੀ ਮੁੰਡਾ, ਦੋਸਤ ਆ ਇਹਨਾਂ ਦਾ, ਤੇ ਉਹ ਵੀ ਇਸ ਟਾਈਮ ਤੇ ਆ ਕੇ ਮਹਿਫਲ ਲਾ ਲੈਂਦੇ ਨੇ। ਤੇ ਮੇਰਾ ਕੰਮ ਆ, ਮੈਂ ਮਨਿੰਦਰ ਨੂੰ ਵਰਦੀ ਲੈ ਕੇ ਆਈ ਹਾਂ ਹੁਣ ਸਕੂਲ ਦੀ, ਤੇ ਹੁਣ ਮੈਂ ਇਹਨਾਂ ਨੂੰ ਬੰਦੇ ਚਾਹ ਬਣਾ ਕੇ ਤੁਸੀਂ ਮੁਲਾਕਾਤ ਕਰਾ ਅੱਗੇ ਥੋੜੀ ਆ।
ਤੇ ਮੈਂ ਸਾਂ ਮੈਂ ਗੈਂ ਚੋਣੀ ਆ ਜੀ। ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਹੈ ਜੀ ਸਾਰੇ? ਭਾਈ ਅੱਜ ਸਾਡਾ ਚਾਚਾ ਜੀ ਆਏ ਆ ਘਰ, ਚਾਚਾ ਜੀ ਨੂੰ ਮਿਲੋ ਤੇ ਉਹ ਦੱਸਣ ਆਏ ਆ ਸਾਨੂੰ ਸਮਾਚਾਰ, ਉਹ ਦੱਸਣਗੇ ਸਾਨੂੰ ਅਹ, ਕੋਈ ਗੱਲਬਾਤ ਇਹ ਵੀ ਕਹਿੰਦਾ ਆਪਾਂ ਹੁਣ ਬੁਲਾਏ ਆ ਇਹ ਵੀ ਚੱਲ ਨਿਆਣੇ ਦੇ ਘਰ ਭਾਈ ਗੇੜਾ ਗੂੜਾ ਮਾਰੋ ਤੁਸੀਂ।
ਵੋਟਾਂ ਦੇ ਪ੍ਰਚਾਰ ਦੇ। ਹਾਂ, ਮੁ- ਮੁ- ਬਹੁਤ ਮੁਸ਼ਕਿਲ ਨਾਲ ਆਏ ਹੈ।
ਹਾਂ,
ਹੈ ਚਾਚੇ, ਕਿਆ?
ਹਾਂ, ਉਹ ਮੈਨੂੰ ਕਹਿੰਦਾ ਵੀ ਵਰਦੀ
ਹਾਂ,
ਚਾ ਚਾਚਾ ਜੀ ਆਪਣੀ ਭਾਬੀ ਦੀ ਗੈਰ ਹਾਜ਼ਰੀ ਵਿੱਚ ਸ਼ਾਮਲ ਹੋਣ ਆਏ ਨੇ, ਵੀ ਨਿਆਣਿਆਂ ਨੂੰ ਡਰ ਰਹਿਣਾ ਚਾਹੀਦਾ।
ਲਿਆਂਦੀ ਆ।
ਹੈ ਮੈਂ ਉਹ ਰਹੇਗਾ ਚਾਹੀਦਾ ਵੀ ਆ ਹੈ।
ਨਿਆਣੇ ਫਰੂਟੀਆਂ ਪੀਂਦੇ ਆ, ਹਿੱਕਾ ਬਹੁਤ ਜ਼ਿਆਦਾ ਕਰਦੇ ਆ, ਕੋਠੇ ਪਰ ਚੜ੍ਹ ਜਾਣਗੇ ਸੱਟ ਸੁੱਟ ਖਾ ਲੈਣ।
ਆ ਫਰੂਟੀਆਂ ਫਰੂਟੀਆਂ ਪੀ ਰਹੇ ਨੇ।
ਵੀ ਨਿਆਣੇ ਕੋਠੇ ਤੇ ਚੜ ਜਾਣਗੇ ਤੇ ਸੱਟ ਸੁੱਟ ਖਾ ਲੈਣ, ਮੈਂ ਦੇਖ ਕੇ ਆਵਾਂ ਜਾ ਕੇ।
ਹੂੰ।
ਹਾਂ ਯਾਰ, ਇਹ ਕਹਾ ਫਰੂਟੀ ਭਰਿੰਡ ਲੜ ਗਈ ਇਹਦੇ।
ਹਾਂ, ਓਹੋ,
ਗਾਹਾਂ ਭਰਿੰਡ ਲੜ ਗਈ।
ਆ ਦੇਖ ਲੈ, ਤਾਂ ਹੀ ਮੈਂ ਆਇਆ।
ਹੋਰ ਯਾਰ,
ਵੀ ਹਾਲ ਤਾਂ ਭਰਿੰਡੇ ਲੜੀ ਆ।
ਹਾਂ, ਹਜੇ ਕੋਠੇ ਪਰ ਚੜ ਕੇ ਨਹੀਂ ਹਿੰਮਤ ਕਰੀ ਇਹਨੇ।
ਜੇ ਇਹਦੇ ਉੱਪਰ ਚੜ੍ਹ ਜਾਂਦਾ ਸੱਟ ਪੇਟ ਖਾ ਲੈਂਦਾ।
ਹਾਂ, ਉਹ ਥੱਲੇ ਨੂੰ ਦੇਖਣ ਲੱਗੇ ਕਿ ਨਾਲੀ ਗਿਰ ਜਵੇ ਗਲੀ ਚ।
ਫੇ ਕੌਣ ਜ਼ਿੰਮੇਵਾਰ ਆ? ਫੇ ਤੈਨੂੰ ਇਹ ਕਹਿਣਾ ਬਈ ਤੂੰ ਤਾਂ ਕਿਹੜਾ ਮਾਰ ਸਕਦਾ ਤਾ।
ਹਾਂ, ਤਾਂ ਹਾਂ, ਤਾਂ ਹੀ ਮੈਂ ਆਇਆ।
ਤਾਂ ਹੀ ਚਾਚਾ ਸਾਡਾ ਪਹੁੰਚਿਆ। ਹੋਰ ਸੁਣਾ ਚਾਚੇ, ਟਿਓ ਕੰਮ ਕਰ ਕਿੱਦਾਂ?
ਬਸ ਖਤਮ ਹੈ ਨਾ ਹੁਣ ਤਾਂ ਸੀਜ਼ਨ ਕਣਕ ਦਾ।
ਇਹ ਜਨ ਯਾਰ ਹਜੇ ਮੰਡੀ 'ਚ ਕਣਕ ਹੀ ਨਹੀਂ ਚੱਕ ਹੋ ਰਹੀ, ਸਪੈਸ਼ਲ ਹੀ ਨਹੀਂ ਲੱਗ ਰਹੀ।
ਹਾਂ ਹਾਂ,
ਅੱਜ ਚੱਕ ਹੋ ਰਹੀ ਹੈ ਥੋੜੀ ਵੇਅਰ ਹਾਊਸ ਦੀ, ਬਜਾਣੀ ਪੰਜਾਹ ਪਰਸੈਂਟ ਮਾਲ ਰਹਿ ਗਿਆ।
ਜਾਣੀ ਕਿ ਇੱਕ ਵਾਰ ਚੱਲ ਪਿਆ ਫਿਰ ਤਾਂ ਪਤਾ ਵੀ ਨਹੀਂ ਲੱਗਣਾ,
ਉਹ ਸਪੈਸ਼ਲ ਇੱਕ ਸਪੈਸ਼ਲ ਇੱਕ ਤਰੀਕ ਦੀ ਲੱਗਦੀ ਆਉਂਦੀ ਹੈ। ਸਪੈਸ਼ਲ ਇੱਕ ਵਾਰ ਲੱਗ ਗਈ ਫਿਰ ਤਾਂ ਬਸ ਹੁਣ ਤਾਂ ਇੱਕ ਸਪੈਸ਼ਲ ਤੇ ਗੇੜਾ ਇੱਕੋ ਆਉਣਾ ਸਾਰੇ ਜਦੇ ਚੱਕ ਹੋ ਜਾਣੀ।
ਫਿਰ ਤਾਂ ਜਦੋਂ ਚੱਕ ਦੇਣੀ ਆ। ਜਾਣੀ ਕਿ ਤਕਰੀਬਨ ਤਾਂ ਹੁਣ ਤਾਂ ਸਾਰੀਆਂ ਕਣਕਾਂ ਮਤਲਬ ਵੱਟੇ ਹੋ ਗਈਆਂ।
ਪਿਛਲੀ ਵਾਰ ਹਾਂ, ਕਣਕਾਂ ਤਾਂ ਹੁਣ ਸਭ ਬੰਦ ਆ, ਕਣਕ ਤਾਂ ਸਾਰਾ ਨਿਬੜ ਗਿਆ।
ਕੰਮ ਨਿਬੜ ਗਿਆ, ਹੁੰਦਾ ਤੂੜੀ ਦਾ ਰਹਿ ਗਿਆ
ਕਣਕਾਂ ਦਾ ਨਹੀਂ ਮਾੜਾ ਮੋਟਾ ਕਣਕਾਂ ਦਾ
ਤੂੜੀ ਵੀ ਤਕਰੀਬਨ ਮੇਰੇ ਹਿਸਾਬ ਨਾਲ ਸੱਠ ਸੱਤਰ ਪਰਸੈਂਟ ਹੋਏ ਗਈ।
ਬਣ ਗਈ, ਬਣ ਗਈ ਹਾਂ, ਥੋੜੀ ਵੀ ਬਣ ਗਈ, ਬਣਾਈ ਵੀ ਅਗਲੇ ਨੇ ਬੱਦਲਾਂ ਦੇ ਡਰਦਿਆਂ ਨੇ।
ਹੈਂ। ਉਹ ਚਲੋ ਕਹਿੰਦਾ ਨਹੀਂ ਹੁੰਦਾ ਵੀ ਭਾਈ ਛੇ ਮਹੀਨਿਆਂ ਬਾਅਦ ਪੁੱਤਾਂ ਵਾਂਗੂ ਫਸਲ ਪਲਦੀ ਆ, ਜਿਹੜਾ ਕੁਛ ਘਰ ਆ ਜਾਵੇ ਉਹੀ ਚੰਗਾ ਹੈ, ਕਿ ਨਹੀਂ ਜੀ?
ਹੂੰ ਉਹੀ ਚੰਗਾ ਤਾਂ।
ਹਾਂ, ਤੇ ਮੈਂ ਹੁਣ ਮੈਂ ਗੈਂ ਗੂੰ ਚੋਣੀ ਆ ਤਾਂ।
ਹਾਂ ਜੀ ਹਾਂ, ਗਾਏ ਚਾਹੁੰਦੇ ਆ, ਬਾਕੀ ਮਾਤਾ ਗਈ ਹੋਈ ਆ, ਤੁਹਾਨੂੰ ਪਤਾ ਹੀ ਆ ਯਾਤਰਾ ਨੂੰ।
ਹੂੰ, ਯਾਤਰਾ ਤੇ।
ਹੂੰ ਹਫ਼ਤੇ ਤੱਕ ਆ ਜਾਣਾ ਉਹਨੇ।
ਤੇ ਚਾਚਾ ਫਿਰ ਹੁਣ ਸੋਲਾਂ ਤਰੀਕ ਨੂੰ ਕਿਆ ਕਰਨਾ ਹੈ ਤੈਂ?
ਹੈਂ,
ਸੋਲਾਂ ਤਰੀਕ ਨੂੰ
ਸੋਲਾਂ ਨੂੰ,
ਖੜ ਜਾ ਓਏ।
ਸੋਲਾਂ ਨੂੰ ਕਿਹਾ।
ਸੋਲਾਂ ਨੂੰ ਹੈਗਾ ਜੇਠਾ ਵੀਰਵਾਰ, ਪੀਰ ਨਿਗਾਹੇ ਬੜੇ ਬੜੇ ਤਗੜੇ ਤਗੜੇ ਗਾਇਕਾਂ ਨੇ ਲੱਗਣਾ।
ਹਾਂ ਹਾਂ,
ਬਸ ਤੂੰ ਕਹਿੰਦੇ ਕੋਹਾਂ ਦੇ ਗਾਇਕਾਂ ਨੇ ਲੱਗਣਾ,
ਸੋਲਾਂ ਨੂੰ
ਵੀਰਵਾਰ ਆ।
ਯਾਰ ਮੈਂ ਇੱਧਰ ਫਸਿਆ ਹੋਇਆ, ਮੇਰਾ ਇੱਧਰ ਕੰਮ ਨਿਪਟ ਜਵੇ ਤਾਂ ਮੈਂ ਤਾਂ ਵਿਹਲਾ ਹੋਵਾਂ ਯਾਰ। ਹੁਣ ਕਰਦਾ ਇੱਧਰ ਆ, ਜਦ ਤੱਕ ਕਣਕ ਬੋਰੀ ਇੱਕ ਮੰਡੀ 'ਚ ਪਈ ਆ ਮੈਂ ਹਿੱਲ ਨਹੀਂ ਸਕਦਾ।
ਇਹ ਤਾਂ ਹੈ।
ਹੂੰ
ਲੇਬਰਾਂ ਬੈਠੀਆਂ, ਜਦ ਤੱਕ ਲੇਬਰਾਂ ਨਹੀਂ ਜਾਂਦੀਆਂ ਜਦ ਤੱਕ ਮੈਂ ਨਹੀਂ ਕਰਦਾ, ਕਿ ਬਾਥਰੂਮ ਖੁੱਲੇ ਆ ਉਹ ਬੰਦ ਕਰਨੇ ਆ, ਲੋਕ ਲਾਉਣੇ ਆ, ਪਾਣੀ ਮੋਟਰ ਵੀ ਚਲਾਉਣੀ ਹੈ।
ਹਾਂ, ਇਹ ਵੀ ਤੁਹਾਡੀ ਜ਼ਿੰਮੇਵਾਰੀ ਹੈ ਨਾ। ਹਾਂ, ਵੀ ਜੇ ਨਾ ਹੋਣ ਫੇਰ ਤੁਸੀਂ ਜਾ ਵੀ ਸਕਦੇ ਹੋ।
ਕਰਦਾ ਹੈ। ਹਾਂ, ਇਹ ਜਦ ਜੇ ਵੀ ਮਤਲਬ ਮੇਰਾ ਦੋ ਦਿਨ ਚ ਨਿਪਟ ਜਵੇ ਕੰਮ, ਇਹ ਜਾ ਹੋ ਸਕਦਾ।
ਵੀ ਬਾਕੀ ਜੇ ਪ੍ਰਮਾਤਮਾ ਨੇ ਚਾਹਿਆ ਤਾਂ ਪਤਾ ਵੀ ਨੀ ਲੱਗਣ ਦੇਣਾ
ਹਾਂ, ਉਹ ਤਾਂ ਉਹਦੀ ਮ- ਮਰਜ਼ੀ ਆ ਬਾਈ, ਜਦ ਬੁਲਾਉਣਾ।
ਹੈਂ, ਜੇ ਉਹਨਾਂ ਬੁਲਾਇਆ। ਹੁਣੇ ਆਏ ਹੋਣੇ ਮਤਲਬ ਡਿਊਟੀ ਪਰ ਤੇ
ਹਾਂ, ਉਹੀ ਆਇਆ ਹੀ ਤਾਂ
ਤੇ ਆਉਂਦੇ ਆਉਂਦੇ ਇੱਧਰ ਨੂੰ ਆ ਗਏ।
ਆ। ਮੈਂ ਘਰ ਆ ਕੇ ਫੋਨ ਕਰਿਆ ਚੱਕੀ ਤੇ, ਕਹਿੰਦਾ ਘਰੇ ਆ। ਮੈਂ ਮੈਂ ਕਿਹਾ
ਚਲੋ ਸ਼ੁਕਰ ਆ ਜੇ ਇਹਨੂੰ ਮਾੜਾ ਮੋਟਾ ਡਰ ਰਹੂਗਾ ਹੈਂ, ਵੀ ਉਹੀ ਚਾਚੇ ਤੇਰਾ ਕਹਿਣ ਦਾ ਮਤਲਬ ਵੀ ਉੱਪਰ ਤੇ ਨਿਆਣਾ ਗਿਰ ਨਾ ਜਾਵੇ।
ਹਾਂ,
ਹਾਂ, ਆਹ ਤਾਂ ਪ੍ਰਿੰਟ ਲੜਾਈ ਲਈ ਹੁਣ ਲੜੀ ਲਈ ਇੱਟ ਕਵੇ ਲਈ।
ਹਾਲੇ ਹਾਂ ਦੇਖ ਲੈ ਹਨਾ ਅੰਨ ਗਏ। ਹਾਂ, ਖਬਰੇ ਨਹੀਂ ਸਮਝ ਕੇ ਵੀ ਖਬਰੇ ਕਿਆ।
ਮੈਂ ਇੱਟਾਂ ਨੂੰ ਦੱਸ ਕਿਆ ਕਰਨ ਲੱਗੇ, ਇੱਟਾਂ ਨੂੰ ਲੱਗਿਆ ਸੇੜਨ। ਉਹ ਇੱਟਾਂ ਦੇ ਵਿੱਚੋਂ ਨਿਕਲੇ ਹੀ ਆ, ਦਸ ਇੱਟਾਂ ਤਾਂ ਪਈਆਂ ਪਈਆਂ ਇੱਟਾਂ ਆਲੇ ਫਿਰਦੀਆਂ ਅਜੇ ਵੀ ਬਾਹਰ ਘੁੰਮਦੀਆਂ।
ਹਾਂ ਵੀ ਤੈਂ ਇੱਟਾਂ ਨੂੰ ਚੱਕ ਕੇ ਕਿਆ ਕਰਨਾ।
ਉਹ ਲੱਗੀ ਹੋਈ ਉਹਦੇ ਪਰ।
ਨਾ ਇੱਟ ਨੂੰ ਤੂੰ ਕਿਆ ਛੇੜਨ ਗਿਆ ਤਾ?
ਉਹ ਇੱਟ ਨੂੰ ਨਹੀਂ, ਭਰਿੰਡਾਂ ਲੱਗੀਆਂ ਹੁੰਦੀਆਂ ਪਰਛੱਤਾ ਦਾ।
ਨਾ ਇੱਟਾਂ ਨੂੰ ਤੂੰ ਕਿਆ ਕਰਨ ਗਿਆ ਤਾ?
ਮੈਂ ਕਿਹਾ ਯਾਰ ਕਿਸੇ ਨੇ ਨਿਆਣੇ ਨੂੰ ਹੱਥ ਲਾ ਤਾਂ ਉਹਦੇ ਲੜਨਗੀ।
ਉਹ ਤੈਨੂੰ ਐ ਪੁੱਛਦਾ ਚਾਚਾ ਵੀ ਤੂੰ ਬਾਈ ਉੱਥੇ ਇੱਟਾਂ ਨੂੰ ਪੰਗਾ ਲੈਣ ਕਿਆ ਕਰਨ ਗਿਆ ਤਾ,
ਇੱਟਾਂ ਕੋਲ ਕਰਨ ਗਿਆ ਗਿਆ ਤਾ?
ਪੰਗਾ ਮੈਂ ਤਾਂ ਹੀ ਲੈਣ ਗਿਆ ਤਾ ਵੀ ਭਰਿੰਡਾਂ ਲੱਗੀਆਂ ਹੋਈਆਂ ਉੱਥੇ,
ਹਾਂ,
ਵੀ ਮੈਂ ਲੜਾ ਲਵਾਂ।
ਫਿਰ ਫਿਰ ਤੈ ਤੈ ਕਿਵੇਂ ਜਾ ਕੇ ਹਾਂ
ਵੀ ਮੈਂ ਲੜਾ ਨਾ ਲਵਾਂ। ਮੇਰੇ ਦਿਮਾਗ 'ਚ ਤਾਂ ਮੈਂ ਕਿਹਾ ਯਾਰ ਕਿਸੇ ਨੇ ਨਿਆਣੇ ਨੇ ਹੱਥ ਲਾਤਾ ਯਾਰ ਉਹਦੇ, ਵੀ ਨਿਆਣੇ ਦੇ ਲੜੂੰਗੀਆਂ।
ਹਾਂ ਹਾਂ,
ਮੇਰੀ ਸਲਾਹ ਸੀ, ਮੈਂ ਕਿਹਾ ਲੈ ਵੀ ਮੈਂ ਇਹਨਾਂ ਦੀ ਮੈਂ ਹੀ ਕਰਦਾ ਕੰਮ ਜੇ ਇਹਨਾਂ ਦਾ।
ਵੀ ਇੱਟਾਂ ਚੱਕ ਕੇ ਛੱਡ ਦਵਾਂ।
ਆਹੋ, ਇੱਟ ਮੈਂ ਲੱਗੀ ਹੋਈ ਸੀ, ਉਹ ਮੈਂ ਇੱਟ ਖਸਕਾਤੀ ਪਰਲੀ ਸਾਈਡ ਨੂੰ।
ਹਾਂ ਹਾਂ
ਉਹ ਫਿਰ ਉੱਠਣਾ ਤਾਂ ਹੈਗਾ ਹੀ, ਆਪਾਂ ਕਿਸੇ ਦਾ ਘਰ ਢਾਈਏ, ਉਹਨੇ ਛੱਡਣਾ? ਉਹ ਬਾਵੇ ਪੈ ਗਈ ਮੇਰੇ ਵੱਲ ਨੂੰ।
ਤਾਂ ਤੂੰ ਕਹਿੰਦਾ ਘਟਾਉਣ ਗਿਆ ਤਾਂ ਅਗਲੇ ਨੇ ਛੱਡਣਾ ਤੈਨੂੰ ਬਸ
ਹਾਂ।
ਆ ਦੇਤੀ ਸਜ਼ਾ। ਹਾਂ
ਜਾਣੀ ਕਿ ਖਿਲਾਤਾ ਦੇਸੀ ਘੀ
ਹਾਂ
ਹਾਂ,
ਹੈਂ, ਹੋ ਗਿਆ ਤਕੜਾ। ਇੱਕੋ ਹੀ ਆਹੀ ਲੜੀ ਆ ਬਾਈ, ਹੋਰ ਪਾਸੇ ਕਿੱਥੇ ਲੜੀ ਆ?
ਨਾ ਨਾ, ਆਹੀ ਤੀ ਹੱਥ ਪਰੇ।
ਯਾਰ? ਇੰਨੀ- ਇੰਨਾ ਸੋਜਾ।
ਉਹ ਕੁਦਰਤੀ ਹੋ ਗਿਆ। ਹਾਂ, ਕੁੱਤੀ
ਹਾਂ, ਵੀ ਹੁਣ ਛੁੱਟੀ, ਵੀ ਹੁਣ ਛੁੱਟੀ ਲੈ ਲੂਗਾ
ਲੈ ਤਾਂ ਤਾਂ ਸੱਜੇ ਹੱਥ ਨਾਲ ਜ਼ਰੂਰ ਇੱਕ ਨਾ ਚਾਹੁੰਦਾ ਜਾਏ ਆ ਤਾਂ ਛੁੱਟੀ ਕਰੂ ਇਹਦਾ ਮਤਲਬ ਵੀ ਕੱਲ ਨੂੰ ਜੀ ਕੰਮ ਨਹੀਂ ਹੋਣਾ ਮੈਂ ਤੇ ਖੱਬੇ ਹੱਥ ਨਾਲ।
ਦੋ ਦੋ ਨਾਲ ਚਾਹੁੰਦਾ ਮੈਂ
ਹੈ ਬਾਈ, ਆਇਆ ਹੋਊਗਾ।
ਛੁੱਟੀ। ਉਹ ਉਧਰ ਜਾਣਾ ਕਿਆ, ਇੱਥੇ ਸੱਪ ਲੜ ਗਿਆ।
ਐਪਲੀਕੇਸ਼ਨ ਲਿਖ ਕੇ ਦੇ ਦੇ, ਐਪਲੀਕੇਸ਼ਨ ਲਿਖ ਕੇ ਦੇ ਆ।
ਆਓ ਦਿਨਾਂ ਮੈਂ ਰਿਪੋਰਟ ਬਣਾ ਕੇ ਹਾਂ ਹਸਪਤਾਲ 'ਚ ਜਾਂਦਾ ਹੈ ਵੀ ਭਾਈ ਸੱਪ ਲੜ ਗਿਆ ਬਾਂਹ ਪਰ।
ਮੈਡੀ ਵੀ ਭਰਿੰਡਾਂ ਲੜ ਗਈਆਂ ਜੀ, ਹਫਤੇ ਦੀਆਂ ਛੁੱਟੀਆਂ ਦੋ ਮੈਨੂੰ।
ਹਾਂ, ਪਰਿੰਦਾ ਨੇ ਸੱਪੇ ਕਹਿਣਾ ਵੀ ਸੱਪ ਨੇ ਮਾਰਿਆ ਡੰਗ, ਜ਼ਹਿਰ ਨੇ ਕਰਿਆ ਨਹੀਂ ਅਸਰ, ਉਹ ਸੱਪ ਗਿਆ ਮਾਰ ਆ ਆ ਆ ਕਰਕੇ ਜਾਣ ਲੱਗਿਆ, ਮਾੜਾ ਜਿਹਾ ਮਾੜਾ ਜਿਹਾ ਅਸਰ ਹੋ ਗਿਆ ਜ਼ਹਿਰ ਦਾ।
ਪੁੱਛ ਲੈ ਮਾੜਾ ਜਿਹਾ।
ਉਹ ਸੱਪ ਮੇਰੇ ਲੜੇ ਦੀ ਮਰ ਗਿਆ।
ਨਾਲੇ ਇੱਥੇ।
ਜ਼ਹਿਰ ਬਹੁਤ ਹੀ ਜ਼ਹਿਰ।
ਹਾਂ, ਜ਼ਹਿਰ ਨੂੰ ਜ਼ਹਿਰੇ ਮਾਰਦੀ ਆ।
ਵੀ ਉਹਦੇ ਕਰਕੇ ਹੁਣ ਮੈਂ ਛੁੱਟੀਆਂ ਲਿੱਤੀਆਂ ਸੱਤ ਅੱਠ ਦਿਨ।
ਹਾਂ ਵੀ ਭਾਈ ਛੁੱਟੀਆਂ ਦਿੱਤੀਆਂ ਜਾਣ, ਮੈਨੂੰ ਵੀ ਬੜਾ ਮਹਿਸੂਸ ਆ ਵੀ ਸੱਪ ਲੜਿਆ।
ਤੇ ਉਧਰ ਤਾਂ ਨਹੀਂ ਚਾਚੇ ਗਿਆ ਜੀਜੇ ਨਾਲ ਵੱਲ ਉਧਰ ਪਿੰਡ?
ਵਾਹੇ ਕਿਤੇ ਵੀ ਨਹੀਂ ਗੇੜਾ ਵੱਜਿਆ ਯਾਰ। ਮੈਂ ਹੁਣ ਫੋਨ ਆਉਣ ਤੱਕ ਮੈਂ ਵੈਦੀ ਜੀ ਦੇ ਜਾਣਾ ਤਾਂ ਮੈਂ ਯਾਰ ਮੈਂ ਹੁਣ ਕਿਤੇ ਨਹੀਂ ਹਿੱਲ ਸਕਦਾ।
ਹਾਂ, ਕੰਮ ਕਸੂਤਾ ਹਲੇ।
ਕੋਈ ਪੈਪ ਲੀਕ ਹੋ ਗਿਆ ਐਟ ਟਾਈਮ ਫੜਾਂ ਚ ਪਾਣੀ ਓ ਪਾਣੀ ਹੋ ਜਾਣਾ ਜਦੇ।
ਹੁਣ ਤਾਂ ਊਂ ਵੀ ਭਰੇ ਚੌਵੀ ਘੰਟੇ ਰਹਿੰਦੀ ਹੋਣੀ ਆ ਭਰ ਕੇ ਟੈਂਕੀ।
ਟੈਂਕੀ ਤੇ ਚੌਵੀ ਘੰਟੇ ਭਰੀ ਰਹਿੰਦੀ ਆ। ਕੋਈ ਭਈਆ ਸਾਲੇ ਟੂਟੀਆਂ ਤੋੜਦਾ ਨੇ ਬਾਜੀ ਗਏ
ਹਾਂ,
ਪਾਣੀ ਫੇਰ ਸਾਰੇ ਫੜਾਂ 'ਚ ਜਾਂਦਾ ਹੈ।
ਉਹ ਕਹਿਆ ਕਰੋ ਤੁਸੀਂ ਇਹਨਾਂ ਨੂੰ, ਮਾੜਤੇ ਨੂੰ ਸਮਝਾ ਕੇ ਰੱਖੋ।
ਮੈਂ ਤਾਂ ਨਿੱਪਲ ਮਾਰਦਾ ਉਹਨਾਂ ਨੂੰ, ਟੂਟੀ ਜਿਹੜਾ ਤੋੜਦਾ ਜਦੇ ਨਿੱਪਲ ਆਦਮੀ ਮੈਂ ਆਪਣੀ ਲਿਆ ਲਾ।
ਹਾਂ, ਇਹ ਵੀ ਗੱਲ ਠੀਕ ਆ ਵੀ ਹੁਣ ਕਿੰਨੀਆਂ ਕੁ ਡਿਊਟੀਆਂ ਲਾਈ ਜਾਓਗੇ ਫਿਰ?
ਕਿੰਨੀਆਂ ਕੁ ਲਾਈ ਜਾਈਏ ਅਸੀਂ ਟੂਟੀਆਂ ਯਾਰ।
ਗੱਲ ਵੀ
ਪਿਛਲੀ ਵਾਰ ਜਿੱਥੇ ਉਹ ਗੱਡੀ ਨਹੀਂ ਖੜਦੀ ਗੈਸ ਵਾਲੀ, ਅੱਠ ਟੂਟੀਆਂ ਬਦਲੀਆਂ, ਅੱਠ।
ਹਾਂ,
ਉਹ ਸੌ ਰੁਪਏ ਦੇ ਘੱਟ ਟੂਟੀ ਨਹੀਂ ਆਉਂਦੀ,
ਨਹੀਂ ਆਉਂਦੀ
ਅੱਠ ਸੌ ਦੀਆਂ ਹੋ ਗਈਆਂ। ਮੈਂ ਕਹਿੰਦਾ ਯਾਰ ਜਿਹੜੀਆਂ ਮਰਜ਼ੀ ਡੱਬਾ ਹੋਵੇ, ਮੈਂ ਹਾਰ ਕੇ ਨਿੱਪਲੇ ਲਾਤਾ। ਅੜਦੀ ਕਹਿੰਦਾ ਨਿੱਪਲ ਲਾਤਾ। ਮੈਂ ਕਿਹਾ ਅੱਠ ਸੌ ਦੀਆਂ ਟੂਟੀਆਂ ਲਾਤੀਆਂ ਮੈਂ, ਉਹ ਬਿੱਲ ਪਏ ਆ।
ਵੀ ਉਹ ਪੈਸੇ ਕੌਣ ਦਊਗਾ?
ਮੈਂ ਕਿਹਾ ਹੁਣ ਆਪਣੀ ਲਿਆਓ ਲਾਓ, ਤੁਹਾਡੀ ਤਾਂ ਲੇਬਰ ਅੰਦਰ ਪਾਣੀ ਪੀਂਦੀ ਆ। ਕਿਸਾਨਾਂ ਨੇ ਉਰੇ ਪਾਣੀ ਕਿੱਥੇ ਪੀਣਾ? ਕਿਸਾਨਾਂ ਨੂੰ ਤੁਸੀਂ ਅੰਦਰ ਬਣਾਉਣਾ ਠੰਡਾ ਪਾਣੀ। ਇਹਦੇ ਨਾਲ ਨੂੰ ਲੇਬਰ ਨੂੰ ਆ। ਮੈਂ ਕਿਹਾ ਆਪਣੀ ਲਿਆਓ ਲਾਓ।
ਐ ਨਾ ਇਹ ਫੜ ਕੇ ਬਹਿ ਜਾਂਦੇ ਐ, ਜਦ ਨਹਾਉਣ ਲੱਗਦੇ ਆ, ਸੱਚ ਪਾਣੀ ਪਾਉਂਦੇ ਆ, ਜਦੇ ਕੰਮ ਕਰਦਾ ਨੇ ਆ ਉਹ।
ਥੱਲੇ ਨੂੰ ਜ਼ੋਰ ਪੈ ਜਾਂਦਾ।
ਹੂੰ।
ਚਲੋ ਬਾਕੀ ਹੁਣ ਆਪਾਂ ਪੀਂਦੇ ਆ ਜੀ ਚਾਹ ਪਾਣੀ, ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਦੇ ਵਿੱਚ ਜੀ। ਲੈ, ਇੱਕ ਆ ਰੱਬ ਦਾ ਭਾਗੇ ਫਿਰਦਾ ਹੀ ਵਿਚਾਰਾ। ਹਾਂ, ਕਿਵੇਂ ਆ ਫਿਰ? ਇਹਦੇ ਵੀ ਲੜ ਗਈਆਂ ਦੀਆਂ ਭਰੇਟਾ, ਪਰਸੋਂ ਚੌਥੇ ਕੋਠੀ ਚ ਆਇਆ ਹੋਇਆ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਜੇ ਅੱਜ ਫਰਿੰਡਾ ਕੱਲ ਫਰਿੰਡਾ ਲੱਗੀਆਂ ਸੀ ਇੱਥੇ, ਸਾਰੇ ਵਾਲ ਖਾ ਲਏ ਸੀ।
ਵਾਲੇ ਖਾ ਲਏ ਭਰਿੰਡਾਂ ਨੇ, ਕਿਆ ਬਾਤ ਐ! ਪ੍ਰਿੰਟ ਦੀ ਕਿਆ ਤਾ ਉਹ?
ਪ੍ਰਿੰਟ ਉਹ ਨਾਗ ਦਾ ਸੱਪ ਦਾ ਉਹ ਪਰਿੰਦਾ, ਉਹ ਸੱਪ ਦਾ ਨਾ ਉਹ ਚਾਰ ਦਾ ਲੱਗਿਆ ਹੋਇਆ ਤਾਂ ਕੂਲਰ ਚ ਜਿਹੜਾ ਜਮੇ ਟੁੱਟਿਆ ਪਿਆ ਹਨਾ, ਟੁੱਟਿਆ ਨਹੀਂ ਹੋਇਆ, ਉੱਥੇ ਲੱਗਿਆ ਹੋਇਆ ਨਾ ਜਾਲ। ਭਾਈ ਇਹ ਟਰੈਕਟਰ ਚੱਕਣ ਲੱਗ ਗਿਆ, ਜਦ ਇਹਨੇ ਨੀਚੇ ਨੂੰ ਕਰਿਆ ਤੇ ਜਦ ਇੱਥੇ ਪਰਿੰਡਾ ਲੜ ਗਈ।
ਬਚ ਗਿਆ।
ਨਾ ਦੋ ਤਿੰਨ ਪਰਿੰਡਾ ਬੈਠ ਗਿਆ।
ਉਹ ਨਾਲੇ ਤੂੰ ਮਾੜਾ ਮੋਟਾ ਮੇਰੀ ਗੱਲ ਸੁਣ ਪੁੱਤ, ਦੁਪਹਿਰ ਨੂੰ ਘਰ ਰਿਹਾ ਕਰ। ਚਾਚਾ ਯਾਰ ਬਹੁਤ ਦੂਰ ਤੱਕ ਘੁੰਮਦਾ ਹੈ ਮੁੰਡਾ।
ਬਹੁਤ ਗਲਤ ਹੈ ਕਿ ਸਿਰ ਪਰ ਪਟਕਾ ਬੰਨਿਆ ਕਰ, ਨੰਗੇ ਸਿਰ ਨਹੀਂ ਕਦੇ ਵੀ ਬਾਹਰ ਘੁੰਮੀਦਾ ਹੁੰਦਾ।
ਹੂੰ ਮੈਂ ਤਾਂ ਜਾਂਦਾ ਹੀ ਨਹੀਂ।
ਸਮਝਿਆ? ਸਿਰ ਪਰ ਪਟਕਾ ਇਹਨੂੰ ਮੈਂ ਯਾਰ ਮੈਂ ਦੇਖ ਲਾ ਘੁੰਮਦਾ ਨੰਗੇ ਸਿਰ ਹੁੰਦਾ।
ਮੈਂ ਤਾਂ ਹੀ ਇਹਦੇ ਨਾਲ
ਪਤਾ ਨਹੀਂ ਕਿਆ।
ਮੈਂ ਤਾਂ ਇਹਦੇ ਨਾਲ ਖੇਡਣ ਆਉਂਦਾ ਏ।
ਉਹ ਨਹੀਂ ਗੱਲ ਖੇਡਣ ਦਾ, ਪਟਕਾ ਬੰਨਿਆ ਕਰ, ਸਿਰ ਨੰਗਾ ਨਹੀਂ ਚੰਗਾ ਹੁੰਦਾ ਹੁੰਦਾ।
ਪਟਕਾ ਨਹੀਂ ਬੰਨਣਾ, ਦੇਖੇ ਨੇ ਰੁਮਾਲ ਬੰਨਿਆ, ਇੱਕ ਰੁਮਾਲ ਬੰਨ ਲਾ, ਠੀਕ ਆ?
ਰੁਮਾਲ ਬੰਨ ਲਾ।
ਜੇ ਗਰਮੀ ਲੱਗਦੀ ਆ।
ਮੇਰਾ ਭਾਈ ਕੁੱਡੀ ਲਾ ਕੇ ਬੈਠਾ ਤਾ ਜੀ ਅੰਦਰ।
ਉਹ ਤੂੰ ਹੁਣ ਤਾਂ ਆਈ ਆ ਘਰ ਤੇ, ਫਿਰ ਰੁਮਾਲ ਬੰਨ ਲੈਂਦਾ।
ਰੁਮਾਲ ਬੰਨ ਲਿਆ ਕਰ, ਨੰਗੇ ਸਿਰ ਨਹੀਂ ਘੁੰਮਦਾ।
ਨਾਲੇ ਦੁਪਹਿਰ ਨੂੰ ਇੰਨੀ ਦੂਰ ਤੱਕ ਨਾ ਜਾਇਆ ਕਰ, ਸਮਝ ਗਿਆ? ਆਪਣਾ ਘਰੇ ਰਿਹਾ ਕਰ। ਇਹ ਤਾਂ ਬਹੁਤ ਦੂਰ ਤੱਕ ਜਾਂਦਾ, ਬਾਟੂ ਦੱਸਦਾ ਮੈਨੂੰ।
ਲੈ।
ਲੈ, ਬਾਟੂ ਕਿੱਥੇ ਗਿਆ? ਹਾਂ ਬਈ, ਇਹ ਵਿੱਚ ਆਉਣਾ ਨਹੀਂ ਚਾਹੁੰਦਾ ਬੰਦਾ ਸਾਡਾ ਵੀਡੀਓ ਦੇ ਹੀ।
ਕਰ ਗਰਮੀ ਜੇ ਕਿੱਥੇ ਫਿਰੀ ਜਾਂਦਾ?
ਉਹ ਕਿੱਥੇ ਤੱਕ ਫਿਰਦਾ ਹੈ ਬਾਟੂ?
ਉਹ ਸਾਡੇ ਪਰੇ ਤੱਕ ਘਰਾਂ ਦਾ।
ਬੱਲੇ ਬੱਲੇ, ਉਹ ਦੇਖ ਲੈ ਗੁਰਦੁਆਰੇ ਵੱਲ ਇੱਧਰ। ਬਾਟੂ ਦਾ ਘਰ ਕਿੱਥੇ ਆ?
ਉਧਰ ਆੜੀ ਹੋਣੇ ਆ ਇਹਦੇ।
ਕੋਈ ਵੀ ਨਹੀਂ ਹੋਣਾ, ਇਕੱਲਾ ਹੀ ਫਿਰੀ ਜਾਂਦਾ ਦੁਪਹਿਰ ਚ ਨਾ। ਇੱਧਰ ਨੂੰ ਕਾ ਕਹਿੰਦਾ ਜਾਂਦਾ ਉਹਨਾਂ ਨਹਿਰ ਵੱਲ ਨੂੰ,
ਆ ਕਿਹੜਾ ਮੈਂ
ਇੱਧਰ ਨੂੰ ਵਾਲੀਬਾਲ ਦੇ ਗਰਾਊਂਡ ਵੱਲ ਨੂੰ।
ਹਾਂ, ਠੀਕ ਹੈ, ਕਿਹੜਾ ਕਿਹੜਾ ਉਹ ਗੁਰਦੁਆਰਾ ਸੀ ਸਿੰਘਾ।
ਇੱਧਰ ਪਾਰਕ ਵਾਲੀ ਸਾਈਡ ਪਰੇ, ਇੱਧਰ ਐਸਡੀਐਮ ਦਫ਼ਤਰ ਕੋਲ।
ਵਾਹ ਵਾਹ।
ਦੱਸਾਂ ਨੂੰ ਯਾਦ ਕਰਾਂ ਤਾਂ
ਡਾਕਟਰ ਡਾਕਟਰ।
ਇਹਦੇ ਖਾਈ ਹੋਣੀ ਇਹਨਾਂ ਫਿਰ ਯਾਦ ਆਉਂਦਾ।
ਇਹ ਇਹ
ਆ ਜਾ, ਆ ਜਾ ਪੁੱਤ, ਪੀ ਲਾ। ਆ ਚਾਚੇ ਨੂੰ ਵੀ ਦੇ ਠੰਡੀ ਕਰਕੇ ਤੁਸੀਂ।
ਪਿੰਦਾ ਨਹੀਂ ਚਾਚਾ ਲਓ ਜੀ, ਆ ਜਾਓ ਜੀ, ਤੁਸੀਂ ਵੀ ਚਾਹ ਪੀਓ।
ਮੈਂ ਤਾਂ
ਜੱਗ ਸਾਡਾ ਜ਼ਿਆਦਾ ਆ ਗਿਆ ਜੀ ਭਰ ਕੇ। ਇਹ ਕੱਪੀ ਕੁੱਪੀ ਵਾਲਾ ਮਾਲ ਨਹੀਂ ਹੈਗਾ ਜੀ, ਇਹ ਸਾਡਾ ਪੂਰੇ ਗਲਾਸ ਦਾ। ਬਾਟੂ ਬਾਟੂ ਤਾਂ ਬਾਈ ਜੀ ਕੌਫੀ ਪੀਂਦਾ ਹੈ। ਚਾਚਾ, ਇਹਨੂੰ ਚਾਹ ਕਿੱਥੇ ਪਸੰਦ ਆਉਂਦੀ ਆ ਹੈ? ਨਾਲੇ ਉਹ ਵੀ ਗਰੀਬਾਂ ਦੀ ਚਾਹ ਹੈ। ਤੇ ਲਓ ਜੀ, ਲੱਗੇ ਹੁਣ ਚਾਹ ਪਾਣੀ ਪੀਣ, ਮਿਲਦੇ ਆਪਾਂ ਹੁਣ।